ਇਹਨਾਂ ਦੀਆਂ ਬੇਟੀਆਂ ਨੇ ਇਹਨਾਂ ਨੂੰ ਕਿਸੇ ਆਟੋ ਵਾਲੇ ਨੂੰ ਪੈਸੇ ਦੇ ਕੇ ਉਧਰ ਸੂਏ ਦੇ ਪੁਲ ਤੇ ਲਾਹ ਕੇ ਚਲੇ ਗਏ, ਸਿੱਟ ਕੇ ਚਲੇ ਗਏ।
ਚੱਕ ਕੇ ਛੱਡਿਆ ਸੱਚੇ।
ਉੱਥੇ ਬਾਪੂ ਪਿਆ ਤੜਫਦਾ, ਲੋਕਾਂ ਨੇ ਦੇਖਿਆ, ਨਾ ਤੁਰ ਸਕਦਾ ਸੀ, ਅਧਰੰਗ ਹੋਇਆ ਸੀ, ਏਦਾਂ ਰੇਂਗ ਰੇਂਗ ਕੇ ਰੁੜ ਰੁੜ ਕੇ ਚੱਲ ਰਿਹਾ ਸੀ। ਰੋ ਨਾ ਮਾਂ, ਰੋ ਨਾ, ਰੋ ਨਾ। ਪੁੱਤ ਤਾਂ ਜ਼ਿੰਦਗੀ ਹਾਰ ਗਿਆ ਸੀ, ਸੁਸਾਈਡ ਕਰ ਲਿਆ ਸੀ ਉਹਨੇ। ਬਾਪੂ ਤਾਂ ਉੱਠ ਕੇ ਖੜਾ ਵੀ ਹੋ ਜਾਂਦਾ ਹੁਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru ਜੀ ਫਤਿਹ।
ਬਾਪੂ ਸੁਖਦੇਵ ਸਿੰਘ ਜੀ, ਇਹਨਾਂ ਦੀਆਂ ਬੇਟੀਆਂ ਨੇ ਇਹਨਾਂ ਨੂੰ ਕਿਸੇ ਆਟੋ ਵਾਲੇ ਨੂੰ ਪੈਸੇ ਦੇ ਕੇ ਆਟੋ ਵਾਲੇ ਨੂੰ ਕਹਿਤਾ ਸੀ ਵੀ ਇਹਨੂੰ ਕਿਤੇ ਛੱਡਿਆ ਦੂਰ, ਕਿਤੇ ਇਹੋ ਜਿਹੀ ਥਾਂ ਛੱਡਿਆ ਜਿੱਥੋਂ ਮੁੜੇ ਨਾ।
ਚੱਕ ਕੇ ਮੈਂ ਮੋਟਰਸਾਈਕਲ ਜੀ, ਮੋਟਰਸਾਈਕਲ ਮੋਟਰਸਾਈਕਲ ਇੱਥੋਂ ਦੋਨਾਂ ਮੂੰਹ ਚੱਕ ਮਾਰੇ ਲੱਕ ਤੇ ਚੂੜੇ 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 ਸੱਟ ਲੱਗੇ
ਮੋਟਰਸਾਈਕਲ ਤੇ ਤੇ ਮੋਟਰਸਾਈਕਲ ਦੇ ਵਿਚਾਲੇ ਬਿਠਾਇਆ ਉਹਨਾਂ ਨੇ ਤੇ ਖੇੜੀ ਵਾਲੇ ਇੱਧਰ ਪਿੰਡ ਖੇੜੀ ਆ, ਉਧਰ ਸੂਏ ਦੇ ਪੁਲ ਤੇ ਲਾਹ ਕੇ ਚਲੇ ਗਏ, ਸਿੱਟ ਕੇ ਚਲੇ ਗਏ।
ਛੱਡਿਆ।
ਬਾਪੂ ਤਾਂ ਕਹਿੰਦਾ ਉਹਨੂੰ ਐ ਸਿੱਟ ਕੇ ਗਏ ਆ, ਚਲੋ waheguru ਜਾਣਦਾ। ਤੇ ਉੱਥੇ ਬਾਪੂ ਪਿਆ ਤੜਫਦਾ, ਲੋਕਾਂ ਨੇ ਦੇਖਿਆ, ਨਾ ਤੁਰ ਸਕਦਾ ਸੀ, ਅਧਰੰਗ ਹੋਇਆ ਸੀ, ਏਦਾਂ ਰੇਂਗ ਰੇਂਗ ਕੇ ਰੁੜ ਰੁੜ ਕੇ ਚੱਲ ਰਿਹਾ ਸੀ।
ਮੈਂ ਸੱਚੇ
ਤਾਂ ਉਹਨਾਂ ਕੁਝ ਵੀਰਾਂ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਇੱਥੇ ਚੱਕ ਕੇ ਲੈ ਕੇ ਆਏ ਬਾਪੂ ਨੂੰ।
ਮੈਂ ਫਿਰ ਇੱਕ ਮੋਟਰਸਾਈਕਲ ਆਇਆ, ਮੈਂ ਕਿਹਾ ਪਾਣੀ ਪਾ, ਪਾਣੀ ਪਾ। ਫਿਰ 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 ਉਹ ਸੱਤ ਅੱਠ ਵਜੇ ਫਿਰ ਆਇਆ, ਕਹਿੰਦਾ ਤੂੰ ਕਿੱਥੇ ਪਾਣੀ ਪੀ ਕੇ, ਫਿਰ ਪਾਣੀ ਪਿਲਾ ਮੈਨੂੰ ਇਹਨੇ ਲੈ ਕੇ।
ਪਾਣੀ ਪਿਲਾਓ। ਹਾਂ, ਉਹ ਮੁੰਡਾ ਸੱਚ ਆਇਆ, ਰੋਟੀ ਲੈ ਕੇ ਆਇਆ ਨਾਲ ਜਾ ਕੇ ਘਰੋਂ ਬਣਾ ਕੇ
ਉਹ ਫਿਰ ਫਿਰ ਬੰਦਾ ਸਰਪੰਚ ਲੈ ਨਹੀਂ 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 ਰੋਟੀ ਨਹੀਂ, ਪਾਣੀ ਲੈ ਕੇ ਆਇਆ ਸੀ। ਫਿਰ ਟਰੈਕਟਰ ਲੈ ਕੇ ਆਇਆ ਸੀ, ਟਰੈਕਟਰ ਲੈ ਕੇ ਆਏ।
ਪਾਣੀ।
ਉਹ ਫਿਰ ਕਹਿੰਦਾ, ਫਿਰ ਪਿੰਡ ਦੇ ਸਰਪੰਚ ਨੂੰ ਸੱਦਿਆ ਇਹਨਾਂ ਨੇ। ਫਿਰ ਪਿੰਡ ਦਾ ਸਰਪੰਚ ਇੱਥੇ ਨਾਲ ਆ ਕੇ ਛੱਡ ਕੇ ਗਿਆ ਮੈਨੂੰ।
ਉਹ ਬਾਈ ਕੋਈ ਨਿਕਲਿਆ ਸ਼ਾਮ ਨੂੰ ਚਾਰ ਕੁ ਵਜੇ, ਉਹਨੇ ਦੇਖਿਆ ਵੀ ਇਹ ਪਿਆ ਕੋਈ ਸ਼ਰਾਬ ਸ਼ਰੂਬ ਵਾਲਾ ਹੋਊ ਸ਼ਾਇਦ। ਉਹ ਰਾਤ ਨੂੰ ਜਦੋਂ ਅੱਠ ਕੁ ਵਜੇ ਫੇਰ ਲੰਘਿਆ ਉੱਥੋਂ ਦੀ, ਉਹਨੇ ਫੇਰ ਦੇਖਿਆ ਪਿਆ ਬਾਪੂ ਨੂੰ ਤੇ ਬਾਪੂ ਉਹ ਤੋਂ ਪਾਣੀ ਮੰਗੀ ਜਾਂਦਾ ਸੀ।
ਉਹ ਤਾਂ ਕਹਿੰਦਾ ਤੈਨੂੰ ਕੁੱਤੇ ਨੇ ਖਾਣਾ ਇੱਥੇ।
ਫਿਰ ਉਹ ਜਾ ਕੇ ਪਾਣੀ ਲਿਆਇਆ ਠੰਡਾ, ਉਹਨੇ ਪਾਣੀ ਪਿਲਾਇਆ ਲਿਆ ਕੇ ਘਰੋਂ। ਉਹ ਕਹਿੰਦਾ ਮੈਂ ਰੋਟੀ ਵੀ ਇੱਕ ਲਹਾ ਕੇ ਲੈ ਕੇ ਆਇਆ।
ਮੈਂ ਮੈਂ ਟਰੈਕਟਰ ਦੇ ਛੱਡਿਆ ਮੰਜਾ ਮੰਜੇ ਪਾ ਕੇ ਮੰਜੇ ਤੇ ਛੱਡ ਕੇ ਗਿਆ, ਮੰਜੇ ਪਾ ਕੇ।
ਫਿਰ ਉਹਨੇ ਫਿਰ ਉਹਨਾਂ ਨੇ ਪਿੰਡ ਦੇ ਸਰਪੰਚ ਨਾਲ ਗੱਲ ਕੀਤੀ, ਸਾਰਿਆਂ ਨੂੰ ਇਕੱਠੇ ਕੀਤਾ ਵੀ ਰਾਤ ਨੂੰ ਤੈਨੂੰ ਕੁੱਤੇ ਖਾ ਜਾਣਗੇ, ਇੱਥੇ ਨੇੜੇ ਹੱਡਾ ਰੋੜੀ ਸੀ ਉੱਥੇ। ਫਿਰ ਉਹਨਾਂ ਨੇ ਬਾਪੂ ਨੂੰ ਉੱਥੋਂ ਚੱਕਿਆ ਟਰੈਕਟਰ ਤੇ ਮੰਜੇ 'ਚ ਪਾ ਕੇ ਫਿਰ ਇੱਥੇ ਲੈ ਕੇ ਆਏ ਮਨੁੱਖਤਾ ਦੀ ਸੇਵਾ ਤੇ। ਫਿਰ ਇਹ ਵੀਰ ਬਾਪੂ ਉਸ ਦਿਨ ਦਾ ਸਾਡੇ ਕੋਲੇ, ਫਿਰ ਅਸੀਂ ਇਹਦੀ ਵੀਡੀਓ ਬਾਪੂ ਦੀ ਸਾਂਝੀ ਕੀਤੀ ਵੀ ਬਾਪੂ ਜਿਹੜੀ ਗੱਲ ਦੱਸਦਾ ਵੀ ਮੈਨੂੰ ਮੇਰੀਆਂ ਕੁੜੀਆਂ ਨੇ ਭੇਜਿਆ ਵਾ, ਮੈਨੂੰ ਕੋਈ ਸੱਟ ਕੇ ਗਿਆ ਉੱਥੇ। ਸਾਨੂੰ ਸਮਝ ਨਹੀਂ ਸੀ ਆਉਂਦੀ ਕਿਉਂਕਿ ਬਾਪੂ ਨੂੰ ਅਧਰੰਗ ਹਜੇ ਥੋੜ੍ਹੇ ਦਿਨ ਹੀ ਹੋਏ ਸੀ ਹੋਏ ਨੂੰ, ਬੋਲ ਨਹੀਂ ਸੀ ਹੁੰਦਾ ਬਾਪੂ ਤੋਂ ਪੂਰੀ ਗੱਲ।
ਉਹ ਨਹੀਂ ਜੀ, ਪਤਾ ਕੀ ਗੱਲ ਨਹੀਂ ਜੀ, ਜਿਹੜਾ ਬਾਦਲ ਨੇ ਖੋਲ੍ਹਿਆ ਨਾ ਡਿਫੈਂਸ ਸੀਗਾ, ਉੱਥੇ ਮੈਂ ਕਿਹਾ ਮੈਂ ਕਿਹਾ ਮੈਨੂੰ ਸ਼ੂਗਰ ਆ ਥੋੜ੍ਹੀ, ਦਵਾਈ ਦਿਓ ਮੈਨੂੰ, ਅਤੇ ਨਾਲੇ ਮੇਰੇ ਬੀ ਪੀ ਵੱਧ ਜਾਂਦਾ। ਉਹਨੇ ਚਾਰ ਪੱਤੇ ਦਿੱਤੇ ਮੈਨੂੰ, ਇਹਦੇ ਇੱਕ ਗੋਲੀ ਖਾ ਲਈ।
ਹੂੰ
ਉਹ ਜਦੋਂ ਇੱਕ ਗੋਲੀ ਖਾਧੀ, ਉਹ ਰਾਤ ਨੂੰ ਇੱਕ ਘੰਟੇ ਬਾਅਦ ਮੂੰਹ ਵਿੰਗਾ ਹੋ ਗਿਆ, ਮੂੰਹ ਵਿੰਗਾ ਹੋ ਗਿਆ ਬਸ।
ਅਧਰੰਗ ਹੋ ਗਿਆ। ਤੇ ਚਲੋ ਬਾਪੂ ਆਪਦੀ ਗਲਤੀ ਤਾਂ ਨਹੀਂ ਮੰਨਣੀ ਨਹੀਂ, ਬਾਪੂ ਦੀ ਸ਼ਰਾਬ ਪੀਂਦੇ, ਬਾਪੂ ਬਾਹਲੀ ਸ਼ਰਾਬ ਪੀਂਦਾ ਸੀ ਦਿਨ ਰਾਤ, ਸ਼ਰਾਬ ਦੇ ਕਰਕੇ ਹੀ ਅਧਰੰਗ ਹੋਇਆ ਜਿਹੜਾ ਡਾਕਟਰਾਂ ਨੇ ਵੀ ਦੱਸਿਆ ਵਾ। ਤੇ ਇਹਨਾਂ ਦੀਆਂ ਬੇਟੀਆਂ ਨੇ ਇਹ ਬਾਪੂ ਜਦੋਂ ਅਧਰੰਗ ਹੋ ਗਿਆ ਉੱਥੇ ਫੈਕਟਰੀ 'ਚ ਨਹੀਂ ਕਿੱਥੇ ਪਿਆ ਸੀਗਾ।
ਜਿਹੜੇ ਦੇਖੋ ਬਾ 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 ਦੇਖੋ ਜੀ।
ਕਿੱਥੇ ਪਿਆ ਸੀ ਬਾਪੂ ਜਦੋਂ ਤੈਨੂੰ ਅਧਰੰਗ ਹੋਇਆ?
ਹਾਂ, ਇੱਥੇ ਨਹਿਰ ਦੇ ਕੋਲ ਆ, ਨਹਿਰ ਦੇ ਉਰਲੇ ਪਾਸੇ।
ਜਦੋਂ ਅਧਰੰਗ ਹੋਇਆ ਉਦੋਂ ਕਮਰਾ ਲਿਆ ਹੋਇਆ ਸੀ?
ਕਿੱਥੇ?
ਕਿੱਥੇ ਰਹਿੰਦੇ? ਕਮਰੇ 'ਚ ਰਹਿੰਦਾ ਸੀ, ਕਿਰਾਏ ਤੇ ਰਹਿੰਦਾ ਸੀ?
ਮੈਂ ਮੈਂ ਕਿਰਾਏ 'ਤੇ ਰਹਿੰਦਾ ਸੀ।
ਉੱਥੋਂ ਫਿਰ ਇਹਨੇ ਲੋਕਾਂ ਨੂੰ ਦੱਸਿਆ ਮੇਰੀਆਂ ਬੇਟੀਆਂ ਹੈਗੀਆਂ ਇੱਥੇ।
ਮੈਂ ਤੁਹਾਨੂੰ ਸਾਰੀ ਗੱਲ ਦੱਸਦਾ ਜੀ ਹੁਣ ਜਿਹੜੀ ਗੱਲ ਆ।
ਹਾਂਜੀ,
ਮੈਂ ਜੀ
ਬੇਟੀਆਂ ਤੁਹਾਡੀਆਂ ਕਿੱਥੇ ਵਿਆਹੀਆਂ ਸੀ?
ਜਦੋਂ ਮੇਰਾ ਮੁੰਡਾ ਮਰ ਗਿਆ ਨਾ, ਇੱਕ ਦਾ ਜੱਸਾ ਵਿਆਹੀ ਆ, ਇੱਕ ਇੱਕ ਗੁਰੂ ਗੁੜੇ ਪਿੰਡ ਵਿਆਹੀ ਆ।
ਹੂੰ।
ਮੈਂ ਨਾ ਮੇਰਾ ਜਦੋਂ ਮੁੰਡਾ ਮਰ ਗਿਆ ਨਾ, ਇੱਕ ਪ੍ਰਧਾਨ ਸੀ ਮੁਹੱਲੇ ਦਾ ਪ੍ਰਧਾਨ, ਉਹ ਕਹਿੰਦਾ ਮੈਂ ਮੇਰਾ ਦੋਸਤ ਸੀ, ਮੈਂ ਮੁੰਡਾ ਆ, ਉਹ ਘਰ ਵਾਲੀ ਮੇਰੇ ਉਹਦੇ ਉਹਦੇ ਮਗਰ ਲੱਗ ਗਈ। ਉਹਨੇ ਕਹਿੰਦਾ ਮੈਨੂੰ ਮੈਂ ਮੈਂ ਫਿਰ ਕਮਰੇ ਦੇ ਮਕਾਨ ਕਿਰਾਏ 'ਤੇ ਉੱਥੇ ਜਾ ਕੇ ਮੈਨੂੰ ਗਾਲਾਂ।
ਯਾਨੀ ਕਿ ਜਦੋਂ ਅਧਰੰਗ ਹੋਇਆ ਤੈਨੂੰ ਬਾਪੂ, ਉਦੋਂ ਬਾਅਦ ਤੈਨੂੰ ਉੱਥੇ ਕੁੜੀਆਂ ਕੋਲੇ ਛੱਡ ਕੇ ਜੱਸੋ ਵਾਲਾ, ਜੱਸੋਵਾਲ ਕਿ ਗੁੜੇ?
ਮੈਂ ਸਾਰੀ ਗੱਲ ਨਹੀਂ, ਸਾਰੀ ਗੱਲ ਮੈਂ ਮੈਨੂੰ ਉੱਥੇ ਜੇ ਮੈਂ ਸਮਝਾ
ਤੈਨੂੰ ਜਦੋਂ ਛੱਡ ਕੇ ਗਏ ਸੂਏ ਤੇ, ਤੈਨੂੰ ਗੁੜਿਆਂ ਤੋਂ ਲੈ ਕੇ ਆਏ ਸੀ ਜਾਂ ਜੱਸੋਵਾਲ ਤੋਂ ਲੈ ਕੇ ਆਏ ਸੀ?
ਨਾ, ਮੈਨੂੰ ਦਵਾਈ ਲੁਧਿਆਣੇ ਲੱਗਿਆ ਸੀ। ਉਦੋਂ ਨਾ ਕਹਿੰਦੇ ਮੈਨੂੰ ਹੋ ਗਿਆ ਨਾ ਆਪਾਂ ਨਾਨਕਸਰ ਗੁਰਦੁਆਰੇ ਕੋਲ ਪਹਿਲਾਂ ਦਵਾਈ ਲੈ ਕੇ ਆ ਗਿਆ ਸੀ।
ਹੂੰ
ਉੱਥੇ ਕਹਿੰਦਾ ਤਾਂ ਦਵਾਈ ਦਿੰਦਾ।
ਹੂੰ।
ਫਿਰ ਉੱਥੋਂ ਦਵਾਈ ਦੇ ਬਾਅਦ 'ਚ ਫਿਰ ਮੈਨੂੰ ਘਰ ਲੈ ਗਿਆ ਉੱਥੋਂ ਫਿਰ ਲੁਧਿਆਣੇ।
ਘਰੇ ਕਿੱਥੇ? ਲੁਧਿਆਣੇ। ਕੁੜੀ ਲੁਧਿਆਣੇ ਰਹਿੰਦੀ ਆ?
ਮੈਂ ਕੁੜੀ ਉਦੋਂ ਲੁਧਿਆਣੇ ਸੀ, ਉਹ ਲੁਧਿਆਣੇ ਸੀਗੀ ਅਤੇ ਉਹ ਮੈਨੂੰ ਕਹਿੰਦੇ ਤੈਨੂੰ ਉੱਥੇ ਦੁਬਾਰਾ ਡਾਕਟਰ ਨੇ ਬੁਲਾਇਆ, ਜਦੋਂ ਠੀਕ ਹੋਊਗਾ ਫਿਰ ਆ ਜਾਊਗਾ।
ਹਾਂ। ਇਹ ਬਹਾਨੇ ਨਾਲ ਤੈਨੂੰ ਉੱਥੇ ਸੁੱਟ ਗਏ।
ਮੈਂ ਮੈਨੂੰ ਇਹ ਇਹ ਬਹਾਨੇ ਨਾਲ ਇੱਥੇ ਦੁਬਾਰਾ ਸੁੱਟ ਕੇ ਗਿਆ ਮੈਂ ਤੇ।
ਹੂੰ। ਤੇ ਜਦੋਂ ਅਧਰੰਗ ਹੋ ਗਿਆ ਬਾਪੂ ਨੂੰ, ਕਿਰਾਏ ਦੇ ਕਮਰੇ ਵਾਲਿਆਂ ਨੇ ਬਾਪੂ ਦੇ ਕੁੜੀ ਦੇ ਘਰੇ ਛੱਡ ਆਂਦਾ ਬਾਪੂ ਨੂੰ। ਉੱਥੇ ਹੀ ਉਹਨਾਂ ਦੇ ਘਰ ਦੇ ਅੰਦਰ ਲੈਟਰਿਨ ਬਾਥਰੂਮ ਬਾਪੂ ਦੀ ਵਿੱਚ ਹੀ ਹੋਈ ਜਾਂਦੀ ਸੀ। ਉਹ ਕਹਿੰਦੇ ਵੀ ਅਸੀਂ ਨਹੀਂ ਸਾਂਭਣਾ, ਇਹ ਸਾਰੀ ਉਮਰ ਸ਼ਰਾਬ ਪੀਂਦਾ ਰਿਹਾ, ਸਾਨੂੰ ਨਹੀਂ ਇਹਨੇ ਸਾਂਭਿਆ, ਸਾਡੀ ਮਾਂ ਨੂੰ ਨਹੀਂ ਸਾਂਭਿਆ, ਪਤਾ ਨਹੀਂ ਇਹੋ ਜਿਹੇ ਇਹੋ ਜਿਹੇ ਗੁੱਸੇ ਉਹਨਾਂ ਨੇ ਮਨ 'ਚ ਪਾਲ ਲਏ ਆਪਣੇ।
ਦੇਖੋ ਜੀ, ਗੱਲ ਗੱਲ ਸੁਣੋ ਜੀ, ਜਿਹੜੀ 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 ਕੁੜੀ ਕਹਿੰਦੇ, ਬਾਈ ਜੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿਹੜੀ ਜਿਹੜੀ ਕੁੜੀ ਕਹਿੰਦੀ ਨਾ ਉਹ ਬਕਵਾਸ ਆ, ਉਹਦਾ ਤਿੰਨ ਵਾਰੀ ਵਿਆਹ ਮੈਂ ਕੀਤਾ।
ਤਾਂ ਫਿਰ ਉਹਨਾਂ ਨੇ ਨਾ ਹੂੰ ਹੂੰ
ਪਹਿਲਾਂ ਦਿੱਲੀ ਕੀਤਾ ਵਿਆਹ, ਫਿਰ ਉਹ ਉਹਦੇ ਬੱਚਾ ਨਹੀਂ ਹੋਇਆ ਛੇ ਪੰਜ ਛੇ ਸਾਲ, ਅਤੇ ਉਹ ਉਹ ਕਹਿੰਦੇ ਮੈਨੂੰ ਮੈਂ ਉਹ ਸਾਰੇ ਤੰਗ ਕਰਨ ਲੱਗ ਪਿਆ।
ਹੂੰ
ਫਿਰ ਮੈਂ ਕਿਹਾ ਚੱਲ ਚੱਲ ਕੋਈ ਨਹੀਂ ਪੁੱਤ ਆ ਜਾ।
ਹੂੰ। ਚੱਲ ਕੋਈ ਨਾ ਬਾਪੂ।
ਫਿਰ ਮੈਂ ਫਿਰ ਮੈਂ ਵਿਆਹ ਦਾ ਫਿਰ ਦੂਜੇ ਥਾਂ 'ਤੇ ਕੀਤਾ।
ਜਾਣੀ ਕਿ ਹਜੇ ਵੀ ਬਾਪੂ ਤੂੰ ਸੱਚਾ ਹੋਣ ਦੀ ਕੋਸ਼ਿਸ਼ ਕਰਦਾ।
ਹਾਂਜੀ। ਫਿਰ ਫਿਰ ਨਹੀਂ ਨਹੀਂ ਨਹੀਂ, ਗੱਲ ਸੁਣੋ ਮੇਰੀ।
ਸ਼ਰਾਬ ਪੀ ਕੇ ਘਰ ਖਰਾਬ ਕਰ ਲਿਆ, ਸਾਰਾ ਕੁਝ ਕਰ ਲਿਆ।
ਫਿਰ ਮੈਂ ਕੁੜੀ ਦਾ ਵਿਆਹ ਕੀਤਾ ਕਹਿੰਦੇ।
ਆ ਕੀਤਾ ਹੀ ਹੈ, ਕਰਨਾ ਹੀ ਹੈ। ਕੁੜੀ ਦਾ ਵਿਆਹ ਕਿਹਨੇ ਕਰਨਾ ਸੀ?
ਹਾਂਜੀ।
ਪਿਓ ਨੇ ਕਰਨਾ ਸੀ।
ਅੱਛਾ, ਫਿਰ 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 ਇੱਕ ਉਹ ਕੁੜੀ, ਛੋਟੀ ਕੁੜੀ ਦਾ ਪ੍ਰਾਹੁਣਾ ਮਰ ਗਿਆ, ਜੱਸੋ ਵਾਲੇ ਦੀ ਕੁੜੀ ਦਾ, ਇਹ ਜੱਸੋ ਵਾਲੇ ਬਈ ਆ।
ਹਾਂ, ਫਿਰ
ਉਹ ਕੁੜੀ ਦਾ ਪ੍ਰਾਹੁਣਾ ਮਰ ਗਿਆ। ਫਿਰ ਕੁੜੀ ਦਾ ਘ- ਰਾੜਾ ਸਾਹਿਬ ਕੋਲ ਵਿਆਹ ਕੀਤਾ ਮੈਂ, ਉਹਦਾ ਛੇ ਵਾਰ ਵਿਆਹ ਕੀਤਾ ਕੁੜੀ ਦਾ, ਛੋਟੀ ਕੁੜੀ ਦਾ ਛੇ ਵਾਰ ਵਿਆਹ ਕੀਤਾ ਮੈਂ। ਇੰਨਾ ਪੈਸਾ ਲਾਉਂਦਾ ਰਿਹਾ ਮੈਂ। ਫਿਰ ਮੈਂ ਮੈਨੂੰ ਆਹ ਮੇਰੇ ਕੁੜੀ ਇੱਕ ਕੁੜੀ ਸਾਦੀ ਮੈਂ ਦੋਹਤੀ ਪਾਲੀ ਹੋਈ ਆ, ਉਹਦਾ ਹੁਣ ਵਿਆਹ ਕਰਦਾ ਵਿੱਚ ਉਹ ਮੈਨੂੰ ਬਹੂ ਦੱਸ ਕੇ ਗਈ ਤੇ ਕੁੜੀ ਭੇਜ ਦੇਣੀ ਵੱਡੀ ਕੁੜੀ ਨੂੰ। ਮੈਂ ਮੈਨੂੰ ਕੁੜੀ ਦਾ ਬਹੁਤ ਫਿਕਰ ਆ, ਬਹੁਤ।
ਰੋ ਨਾ ਬਾਪੂ, ਰੋ ਨਾ, ਰੋ ਨਾ।
ਉਹ ਛੋਟੀ ਕੁੜੀ ਸੀ ਇੱਕ ਸਾਲ ਦੀ ਮੈਂ ਪਾਲੀ ਸੀ।
ਬਾਪੂ ਕਹਿੰਦਾ ਪੁੱਤ ਤਾਂ ਜ਼ਿੰਦਗੀ ਹਾਰ ਗਿਆ ਸੀ, ਸੁਸਾਈਡ ਕਰ ਲਿਆ ਸੀ ਉਹਨੇ, ਖੁਦਕੁਸ਼ੀ ਕਰ ਲਈ ਸੀ ਆਪਣੀ ਘਰ ਵਾਲੀ ਤੋਂ ਅਲੱਗ ਹੋ। ਧੀਆਂ ਦੀ ਵੀ ਪਰਵਰਿਸ਼ ਕੀਤੀ, ਵਿਆਹ ਕੀਤੇ, ਦੋਹਤੀਆਂ ਦੋਹਤਿਆਂ ਨੂੰ ਵੀ ਪਾਲਿਆ ਬਾਪੂ ਕਹਿੰਦਾ ਮੈਂ।
ਜੀ।
ਪਰ ਕਹਿੰਦਾ ਜਦੋਂ ਮੈਨੂੰ ਲੋੜ ਪਈ ਤਾਂ ਮੇਰੇ ਆਪਣਿਆਂ ਨੇ ਮੈਨੂੰ ਬਰਾਨੇ ਦੇ ਵਿੱਚ ਸੁੱਟਤਾ। ਤੇ ਕੁੱਲ ਮਿਲਾ ਕੇ ਅੱਜ ਦੀ ਔਲਾਦ ਆ ਜਿਹੜੀ, ਆਪਾਂ ਉਹ ਕਹਿੰਦੇ ਆ ਵੀ ਮੁੰਡੇ ਕੁੜੀਆਂ ਬਰਾਬਰ ਆ,
ਮੇਰੀ ਮਾਂ ਦੀ
ਪਰ ਪਤਾ ਨਹੀਂ ਸਾਡੀਆਂ ਭੈਣਾਂ ਵੀ ਅੱਜ ਇਸ ਤਰ੍ਹਾਂ ਕਿਉਂ ਹੋ ਜਾਂਦੀ। ਅੱਗੇ ਕਹਿੰਦੇ ਹੁੰਦੇ ਵੀ ਜੇ ਪੁੱਤ ਕਪੁੱਤ ਹੋ ਜਾਂਦੇ ਆ, ਵੀ ਧੀਆਂ ਕਦੇ ਆਪਣੇ ਮਾਪਿਆਂ ਨੂੰ ਛੱਡਦੀਆਂ ਨਹੀਂ ਗੀਆਂ।
ਦੇਖੋ ਜੀ, ਮੇਰੀ ਮਾਂ ਦੀ ਨਾ ਲੈਟਰਿਨ ਨਹੀਂ ਚੱਕਦੀ।
ਤੇ ਉਹਨਾਂ ਨੇ ਭੈਣਾਂ ਨੇ ਦੋਨਾਂ ਨੇ ਇੱਥੇ ਆ ਕੇ ਵੀ ਸਾਡੇ ਕੋਲੇ ਬੜੀ ਬੇਸ਼ਰਮੀ ਨਾਲ ਕਿਹਾ ਵੀ ਹਾਂ ਅਸੀਂ ਸੁੱਟਿਆ ਸੀ, ਅਸੀਂ ਨਹੀਂ ਸਾਂਭ ਸਕਦੇ ਇਹਨੂੰ, ਹਾਂ ਅਸੀਂ ਭੇਜਿਆ ਸੀ, ਅਸੀਂ ਉਹਨਾਂ ਨੂੰ ਕਿਹਾ ਸੀ ਵੀ ਕਿਤੇ ਥਾਂ ਤੇ ਛੱਡਿਆ, ਸਾਨੂੰ ਨਹੀਂ ਪਤਾ ਸੀ ਵੀ ਉਹ ਬਰਾਨੇ 'ਚ ਛੱਡੇ ਆਉਣਗੇ। ਤੇ ਅੱਜ ਬਾਪੂ ਨੂੰ ਸਾਡੇ ਕੋਲ ਆਇਆਂ ਨੂੰ ਵੀ ਕਰੀਬ ਸਾਲ ਹੋ ਚੱਲਿਆ। ਕਦੇ ਆਇਆ ਕੋਈ ਮਿਲਣ ਕੁੜੀਆਂ?
ਨਹੀਂ ਨਹੀਂ, ਬਹੂ ਮੇਰੇ ਨਾਲ ਸੀ।
ਬਹੂ ਆਈ ਸੀ ਮਿਲਣ, ਕੁੜੀਆਂ ਕੋਈ ਨਹੀਂ ਮਿਲਣ ਆਈ।
ਭਾਰਤ ਤੋਂ, ਛੋਟੇ ਭਾਰਤ ਤੋਂ ਆਈ ਸੀ ਬਹੂ ਮੇਰੇ ਨਾਲ ਸੀ।
ਉਹ ਕਿਹੜੀ ਬਹੂ ਤੁਹਾਡੀ ਨੂੰਹ ਸੀ ਜਿਹੜੇ ਤੁਹਾਡਾ ਬੇਟੇ ਨੇ ਸੁਸਾਈਡ ਕਰ ਲਿਆ, ਉਹਦੀ ਘਰ ਵਾਲੀ?
ਨੂੰਹ ਸੀ ਮੇਰੀ। ਨਹੀਂ ਨਹੀਂ ਨਹੀਂ, ਦੂਜੀ ਸੀ ਜਿਹੜੀ ਉਹ ਭਾਰਤ ਤੋਂ ਤੁਹਾਨੂੰ ਦੱਸਿਆ ਇੰਗਲੈਂਡ।
ਹਾਂ, ਤੁਹਾਡੇ ਸਾਡੂ ਦੀ, ਸਾਡੂ ਦੀ ਨੂੰਹ, ਤੁਹਾਡੇ ਸਾਡੂ ਦੀ ਨੂੰਹ ਆ।
ਹਾਂ, ਕਹਿੰਦੇ ਨੂੰਹ ਆਈ ਸੀ। ਹਾਂ, ਜਦੋਂ ਸਾਰੇ ਉਹ ਵੀ ਬਾਹਰ ਬਾਹਰ ਗਏ ਇੰਗਲੈਂਡ, ਉਹ ਕੈਨੇਡਾ ਸਾਰੇ ਗਏ ਹੁਣ।
ਹੂੰ, ਚਲੋ ਧੰਨਵਾਦ ਉਹਦਾ ਜਿਹੜੀ ਭੈਣ ਮਿਲਣ ਆਈ। ਪਰ ਇਹਦੀਆਂ ਬੇਟੀਆਂ ਨੂੰ ਵੀ, ਬਾਪੂ ਜੀ ਦੀਆਂ ਨੂੰ ਮੇਰੀ ਬੇਨਤੀ ਹੈ, ਭੈਣੋ ਬਾਪੂ ਆ ਤੁਹਾਡਾ, ਗੁੱਸੇ ਗਿੱਲੇ ਛੱਡ ਕੇ ਆਇਆ ਕਰੋ ਮਿਲਣ, ਬੰਦੇ ਨੂੰ ਜਿਉਣ ਦੀ ਕੋਈ ਆਸ ਤਾਂ ਨਜ਼ਰ ਆਵੇ।
ਹਾਂ ਹਾਂ
ਹੂੰ ਲੈ ਸੁਖਦੇਵ ਸਿੰਘ ਬਾਪੂ ਜੀ ਹਿੰਮਤੀ ਆ ਬਾਪੂ। ਅਧਰੰਗ ਉਹਨਾਂ ਦਾ ਠੀਕ ਹੁੰਦਾ ਜਿਹੜੇ ਖੁਦ ਹਿੰਮਤ ਕਰਦੇ ਨੇ ਪੂਰੀ, ਜਿਹੜੇ ਹਿੰਮਤ ਹਾਰ ਜਾਂਦੇ ਨੇ ਉਹਨਾਂ ਦਾ ਅਧਰੰਗ ਨਹੀਂ ਠੀਕ ਹੁੰਦਾ। ਇਹ ਹੈਗਾ ਕੰਮ ਬਾਰ-ਬਾਰ ਐਕਸਰਸਾਈਜ਼ ਕਰਨਾ, ਬਾਰ-ਬਾਰ ਸਾਰਾ ਦਿਨ ਆਪਦੀ ਬਾਂਹ ਹਿਲਾਈ ਜਾਣੀ।
ਹਾਂਜੀ।
ਖੁਦ ਜੇ ਕੁਝ ਕਰੋਗੇ, ਬਹਿ ਜਾ ਬਾਪੂ, ਜਦੋਂ ਆਪਾਂ ਖੁਦ ਨਹੀਂ ਕੁਝ ਕਰਦੇ ਕੋਈ ਇਕੱਲੀਆਂ ਐਕਸਰਸਾਈਜ਼ਾਂ ਵੀ ਕੰਮ ਨਹੀਂ ਕਰਦੇ।
ਮੈਂ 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 ਦੇਖੋ ਜੀ, ਮੈਂ ਤਾਂ ਆਦਾ ਕਰਦਾ ਨਾ
ਹਾਂ, ਇੱਧਰ ਬਾਪੂ ਐ ਹੱਥ ਫਸਾ ਲੈਂਦਾ, ਐ ਖਿੱਚ ਕੇ ਬਾਂਹ ਜ਼ੋਰ ਲਾਈ ਜਾਂਦਾ ਰਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਂ ਉਹਦਾ ਮੈਂ।